ਮੇਰਾ ਨਾਮ ਜਸਵੀਰ ਕੌਰ ਹੈ। ਮੈਂ ਵੀ ਇੱਕ ਐਨੀਮਲ ਲਵਰ ਹੈਗੀ ਹਾਂ ਤੇ ਅਸੀਂ ਸਾਰੇ ਡੌਗਸ ਨੂੰ ਬਚਾਉਣ ਦੀ ਇੱਕ ਮੁਹਿੰਮ ਚਲਾਈ ਹੋਈ ਹੈ। ਅਸੀਂ ਉਸ ਐਨਜੀਓ ਦੇ ਵਿੱਚ ਕੰਮ ਕਰਦੇ ਹਾਂ, ਸਾਰੇ ਪੀਐਫਏ ਦੇ ਮੈਂਬਰ ਹੈਗੇ ਹਾਂ ਸਾਰੇ। ਮਾਮਲਾ ਉੱਤਮਗੜ੍ਹ ਕਲੋਨੀ ਦਾ ਹੈਗਾ ਜੀ। ਇੱਥੇ ਥੋੜੇ ਦਿਨ ਪਹਿਲੇ, ਜਿਸ ਤਰ੍ਹਾਂ ਤੁਹਾਨੂੰ ਸਰ ਨੇ ਪਹਿਲੇ ਦੱਸਿਆ ਹੈ ਕਿ ਇੱਕ ਮਾਮਲਾ ਸਾਡੇ ਕੋਲ ਆਇਆ ਸੀ ਕਿ ਮਤਲਬ ਡੌਗਸ ਨੂੰ ਲੈ ਕੇ ਕੋਈ ਪਰੇਸ਼ਾਨੀ ਉਹਨਾਂ ਨੂੰ ਹੈਗੀ ਸੀ, ਤੇ ਜਦੋਂ ਉਹਨਾਂ ਨੂੰ ਬੁਲਾਇਆ ਗਿਆ ਤੇ ਉਹਨਾਂ ਨੇ ਇਹ ਗੱਲ ਕੀਤੀ, ਐਕਸੈਪਟ ਕੀਤੀ ਹੈ ਥਾਣੇ ਵਿੱਚ ਕਿ ਸਾਨੂੰ ਕੁੱਤਿਆਂ ਤੋਂ ਕੋਈ ਪ੍ਰੋਬਲਮ ਨਹੀਂ ਹੈਗੀ ਤੇ ਇਹ ਕੁੱਤੇ ਆਰਾਮ ਨਾਲ ਗਲੀ ਦੇ ਵਿੱਚ ਰਹਿ ਸਕਦੇ ਆ, ਅਸੀਂ ਇਹਨਾਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਵਾਂਗੇ। ਇਹ ਰਾਜੀਨਾਮਾ ਇੱਥੇ ਹੋਇਆ ਸੀ। ਉਸ ਰਾਜੀਨਾਮੇ ਤੋਂ ਬਾਅਦ ਇਹਨਾਂ ਨੇ 2-3 ਦਿਨ ਬਾਅਦ ਕੁੱਤਿਆਂ ਨੂੰ ਉੱਥੋਂ ਚੁਕਵਾ ਦਿੱਤਾ ਵਾ, ਜਿਹਦੇ ਕਿ ਸਾਡੇ ਕੋਲ ਕੁਝ ਪ੍ਰੂਫ ਹੈਗੇ ਵੀ ਹੈ। ਜਿਹੜੇ ਸਸਪੈਕਟਡ ਹੈਗੇ ਸੀ, ਉਹੀ ਰਾਤ ਦੇ 1:30 ਵਜੇ ਇੱਥੇ ਘੁੰਮਦੇ ਨਜ਼ਰ ਆਏ ਸੀ ਤੇ ਉਹ ਰਾਤ ਤੋਂ ਬਾਅਦ ਕੁੱਤੇ ਉੱਥੇ ਮਿਲੇ ਨਹੀਂ ਆ। ਇਹ ਗੱਲ ਹੈਗੀ ਹੈ ਕੋਈ 27 ਤਰੀਕ ਦੀ ਤੇ 27 ਤਰੀਕ ਤੋਂ ਅੱਜ 10 ਤਰੀਕ ਹੋ ਗਈ ਹੈ, ਹਜੇ ਤੱਕ ਡੌਗਸ ਵਾਪਸ ਨਹੀਂ ਆਏ। ਕਲੋਨੀ ਵਾਲਿਆਂ ਨੂੰ ਪਰੇਸ਼ਾਨੀ ਇਹੀ ਬਸ ਕਿ ਕੁੱਤੇ ਗਲੀ ਵਿੱਚ ਹੋਣੇ ਨਹੀਂ ਚਾਹੀਦੇ। ਉਹ ਕਹਿੰਦੇ ਜੀ ਸਿਰਫ ਅਸੀਂ ਹੋਣੇ ਚਾਹੀਦੇ ਆ, ਗਾਈਆਂ ਇਹ ਕੁਝ ਕਰਦੇ ਆ, ਜਦ ਕਿ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈਗਾ। ਉਹ ਨਸਬੰਦੀ ਹੋਈ ਹੋਈ ਹੈ ਉਹਨਾਂ ਦੀ, ਸਭ ਤੋਂ ਵੱਡੀ ਗੱਲ ਨਸਬੰਦੀ ਹੋਈ ਹੋਈ ਹੈ। ਇਸ ਤਰ੍ਹਾਂ ਦਾ ਕੋਈ ਰਾਈਟ ਨਹੀਂ ਹੈਗਾ। ਈਵਨ ਕਿ ਸਾਡੀ ਸੁਪਰੀਮ ਕੋਰਟ ਨੇ ਵੀ ਇਹ ਲਾਅ ਪਾਸ ਕੀਤਾ ਹੋਇਆ ਵਾ ਕਿ ਤੁਸੀਂ ਕਿਸੇ ਵੀ ਡੌਗ ਨੂੰ ਹਾਰਮ ਨਹੀਂ ਕਰ ਸਕਦੇ, ਕਿਸੇ ਨੂੰ ਰੀਲੋਕੇਟ ਨਹੀਂ ਕਰ ਸਕਦੇ, ਤੁਸੀਂ ਕਿਸੇ ਫੀਡਰ ਨੂੰ ਖਾਣਾ ਪਾਣ ਤੋਂ ਮਨਾ ਨਹੀਂ ਕਰ ਸਕਦੇ, ਤੁਸੀਂ ਕਿਸੇ ਫੀਡਰ ਨੂੰ ਥ੍ਰੈਟ ਨਹੀਂ ਕਰ ਸਕਦੇ। ਇਹ ਸਾਰੇ ਲਾਅ ਜਿਹੜੇ ਆ ਸਾਡੀ ਸੁਪਰੀਮ ਕੋਰਟ ਦੇ ਅੰਡਰ ਹੀ ਪਾਸ ਹੋਏ ਹੋਏ ਆ। ਨਹੀਂ ਜੀ, ਥਾਣੇ ਤੋਂ ਕੋਈ ਕਾਰਵਾਈ ਨਹੀਂ। ਅਸੀਂ 1 ਤਰੀਕ ਦੀ ਆਪਣੀ ਜਿਹੜੀ ਐਪਲੀਕੇਸ਼ਨ ਲਗਾਈ ਹੋਈ ਹੈ, ਅਸੀਂ ਇਹਨਾਂ ਨੂੰ ਕੰਪਲੇਨ ਦਿੱਤੀ ਹੋਈ ਹੈ। ਜਿਹੜੇ ਸਸਪੈਕਟਡ ਹੈ, ਅਸੀਂ ਉਹਨਾਂ ਦੇ ਨਾਮ ਵੀ ਦਿੱਤੇ ਹੋਏ ਆ, ਜਿਨ੍ਹਾਂ ਨੇ ਰਾਜੀਨਾਮੇ ਦੇ ਵਿੱਚ ਆਪਣੇ ਨਾਮ ਦੇ ਮਤਲਬ ਸਾਈਨ ਕੀਤੇ ਸੀ, ਉਹਨਾਂ ਦੇ ਨਾਮ ਦਿੱਤੇ ਹੋਏ ਆ। 1 ਤਰੀਕ ਤੋਂ ਲੈ ਕੇ ਅੱਜ 10 ਤਰੀਕ ਹੋ ਗਈ ਆ। ਅਸੀਂ ਡੇਲੀ ਇੱਥੇ ਆ ਰਹੇ ਆ। ਕਦੀ ਸਾਨੂੰ ਐਸਐਚਓ ਕੋ ਭੇਜ ਦਿੱਤਾ ਜਾਂਦਾ, ਕਦੀ ਸਾਨੂੰ ਜੂਨੀਅਰ ਕੋ ਭੇਜ ਦਿੱਤਾ ਜਾਂਦਾ, ਕਦੀ ਸਾਨੂੰ ਕਿਸੇ ਕੋ ਭੇਜ ਦਿੱਤਾ ਜਾਂਦਾ, ਬਟ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ 2-2 3-3 ਘੰਟੇ ਇੱਥੇ ਖਰਾਬ ਕਰਦੇ ਪਏ ਆ। ਅਸੀਂ ਜੋ ਵੀ ਹੈਗਾ, ਸਾਨੂੰ ਉਸ ਚੀਜ਼ ਦਾ ਸੋਲੂਸ਼ਨ ਚਾਹੀਦਾ ਵਾ, ਉਹ ਡੌਗ ਆਣੇ ਚਾਹੀਦੇ ਆ। ਲੀਡਰ ਹੈ, ਉਹਨਾਂ ਦੀ ਵੀ ਇਹੀ ਮੰਗ ਹੈ ਔਰ ਦੀ ਵੀ ਇਹੀ ਮੰਗ ਹੈ। ਬਿਲਕੁਲ ਵੀ ਨਹੀਂ, ਤੁਹਾਡੇ ਸਾਹਮਣੇ ਹੀ ਹੈ, ਅਸੀਂ ਦੱਸ ਹੀ ਰਹੇ ਹਾਂ, ਤੁਸੀਂ ਆਪ ਹੀ ਦੇਖ ਲਓ। 1 ਤਰੀਕ ਤੋਂ ਅੱਜ 10 ਤਰੀਕ ਹੋ ਗਈ ਹੈ। ਜਦੋਂ ਅਸੀਂ ਕਿਸੇ ਨੂੰ ਸਾਨੂੰ ਬੁਲਾਉਂਦੇ ਆ, ਅਸੀਂ ਜਾ ਕੇ ਉਹਨਾਂ ਨਾਲ ਗੱਲ ਕਰਦੇ ਆ, ਉਹ ਵਿੱਚੋਂ ਦੀ ਨਿਕਲ ਜਾਂਦੇ ਆ ਜਾਂ ਉਹ ਫੋਨਾਂ ਤੇ ਲੱਗੇ ਰਹਿੰਦੇ ਆ, ਸਾਨੂੰ ਈਜ਼ੀਲੀ ਮਤਲਬ ਅਟੈਂਡ ਵੀ ਨਹੀਂ ਕਰਦੇ ਚੰਗੀ ਤਰ੍ਹਾਂ। ਇੱਥੇ ਏਸੀਪੀ ਸਰ ਨੂੰ ਵੀ ਮਿਲੇ ਆ।
ਉਹਨਾਂ ਨੇ ਕੀ ਆਸ਼ਵਾਸਨ?
ਉਹਨਾਂ ਨੇ ਸਾਨੂੰ ਇਹੀ ਕਿਹਾ ਕਿ ਅਸੀਂ ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਪੁੱਛਦੇ ਆ, ਬਟ ਹਲੇ ਤੱਕ ਉਹਨਾਂ 'ਚ ਕੋਈ ਵੀ ਨਹੀਂ ਆਇਆ। ਸਾਨੂੰ ਇਸ ਤਰ੍ਹਾਂ ਫੀਲ ਹੋ ਰਿਹਾ ਕਿ ਜਿਸ ਤਰ੍ਹਾਂ ਕ੍ਰਾਈਮ ਅਸੀਂ ਕੀਤਾ ਵਾ, ਕਿਸੇ ਨੇ ਨਹੀਂ ਕੀਤਾ। ਅਕੋਰਡਿੰਗ ਟੂ ਸੁਪਰੀਮ ਕੋਰਟ ਇਹ ਤਾਂ ਕ੍ਰਾਈਮ ਹੈ ਨਾ, ਜੋ ਪ੍ਰੀਵੈਂਸ਼ਨ ਹੈਗੀ ਹੈ ਇਸ ਲਾਅ ਦੀ, ਉਹਦੇ ਅੰਡਰ ਤਾਂ ਕ੍ਰਾਈਮ ਉਹਨਾਂ ਨੇ ਕੀਤਾ, ਬਟ ਸਾਨੂੰ ਹੁਣ ਇਹ ਫੀਲ ਹੋ ਰਿਹਾ ਕਿ ਕ੍ਰਾਈਮ ਅਸੀਂ ਕੀਤਾ ਸ਼ਾਇਦ। ਨਹੀਂ ਮਿਲੇਗਾ ਇਨਸਾਫ, ਫਿਰ ਅਸੀਂ ਡੀਸੀ ਆਫਿਸ ਪੇਸ਼ ਹੋਵਾਂਗੇ, ਸੀਪੀ ਆਫਿਸ ਪੇਸ਼ ਹੋਵਾਂਗੇ। ਅਸੀਂ ਤਾਂ ਬਿਲਕੁਲ ਇਨਸਾਫ ਲੈ ਕੇ ਰਹਿਣਾ, ਸਾਡੇ ਵਾਪਸ ਚਾਹੀਦੇ।
ਕਹਿੰਦੇ ਤੇ ਇੱਥੇ ਇਨਸਾਈਡ ਜਿਹੜੀ ਹੈਗੀ ਹੈ ਸਿਟੀ ਹੈ ਜਿਹੜੀ, ਉੱਥੇ ਸੀ ਕੋਈ ਕੰਪਲੇਂਟ ਆਈ ਵੀ ਉਹ ਰਿਹਾਇਸ਼ੀ ਏਰੀਏ 'ਚ ਕਿਤੇ ਡੌਗ ਹੈ, ਉੱਥੇ ਸਟੇ ਡੌਗ ਹੈ। ਉਹ ਜਿਹੜੇ ਗਲੀ 'ਚ ਕਹਿੰਦੇ ਪੰਜ ਸਟੇ ਡੌਗ ਫਿਰਦੇ ਸੀ, ਉਹਨਾਂ 'ਚ ਦੋ ਹੁਣ ਘੱਟ ਨੇ। ਉਹਨਾਂ ਨੇ ਬਲੇਮ ਲਾਇਆ ਸੀ ਵੀ ਇਹ ਦੋ ਸਾਡੇ ਜਿਹੜੇ ਮੁਹੱਲੇ ਦੇ ਰਹਿਣ ਵਾਲੇ ਆ, ਉਹਨਾਂ ਨੇ ਇੱਥੋਂ ਮਿਸਪਲੇਸ ਕੀਤੇ ਆ। ਉਹਦੇ ਬਾਰੇ ਚੱਲ ਰਹੀ ਹੈ ਥੋਰਲੀ ਜਾਂਚ। ਪਹਿਲਾਂ ਹੋਇਆ ਸੀ ਜੀ, ਇਹ ਫੀਡਿੰਗ ਕਰਦੇ ਸੀ, ਉਹ ਕਹਿੰਦੇ ਵੀ ਸਾਨੂੰ ਕੁੱਤੇ ਵੱਢਦੇ ਆ, ਬੱਚਿਆਂ ਨੂੰ ਵੱਢਦੇ ਆ, ਬੱਚੇ ਬਾਹਰ ਨਿਕਲ ਨਹੀਂ ਸਕਦੇ, ਤੇ that's why ਉਹਨਾਂ ਦਾ ਸੀਗਾ ਦੋਵਾਂ ਤਰ੍ਹਾਂ ਦਾ ਸੀ। ਉਹ ਐਮੀਕੇਬਲੀ ਸੈਟਲਮੈਂਟ ਹੋ ਗਈ ਸੀ ਇਹਨਾਂ ਦੋਵਾਂ ਤਰ੍ਹਾਂ ਦੀ। ਹਾਂ, ਉਹਨਾਂ ਨੇ ਕਹਿਤਾ ਸੀ ਵੀ ਅਸੀਂ ਫ੍ਰੀਲੀ ਨਹੀਂ ਛੱਡਾਂਗੇ, ਤੇ ਹੁਣ ਉਹਨਾਂ ਨੇ ਬਲੇਮ ਇਹ ਲਾਇਆ ਵੀ ਇਹ ਬੱਚੇ ਜਿਹੜੇ ਹੈਗੇ ਡੌਗ ਹੈ ਜਿਹੜੇ, ਇਹਨਾਂ ਨੇ ਗਾਇਬ ਕਰਤੇ ਉੱਥੋਂ। ਇਹ ਸੀਨੀਅਰ ਅਫਸਰਾਂ ਦੇ ਧਿਆਨ 'ਚ ਹੈ ਸਾਰਾ।